ਪਰ ਐਕਚੁਅਲੀ ਉਹਨਾਂ ਨੇ ਉਹ ਹਿੰਦੂਤਵਾ politics ਨੂੰ ਹੀ ਜੁਆਇਨ ਕੀਤਾ, ਉਹਦੇ ਅੱਗੇ ਹੀ ਸਰੈਂਡਰ ਕੀਤਾ, ਆਤਮ ਸਮਰਪਣ ਕੀਤਾ, ਜਿਹੜਾ ਛਿਆਨਵੇਂ ਦਾ ਹੋਇਆ, ਜਿਹੜੀ ਬਿਨਾਂ ਸ਼ਰਤ ਜਿਹੜਾ ਸਮਝੌਤਾ ਹੈ। ਇਹ ਉੱਥੇ punjab ਦੇ ਵਿੱਚ ਬੀਜੇਪੀ ਦੀ ਐਕਸਟੈਂਸ਼ਨ ਬਣ ਗਏ, ਬੀਜੇਪੀ ਆਰਐਸਐਸ ਦੀ। ਕੀ ਸਿੱਖ ਪੰਥ ਹੈ ਜਾਂ ਕੌਮ ਹੈ, ਜਿਸ ਤਰੀਕੇ ਦਾ ਬਹੁਤ ਵੱਡਾ ਖਿਲਾਰਾ ਹੈ, ਉਹਦੇ ਹੁਣ ਵੀ ਇਲੈਕਸ਼ਨ ਕਰਾਉਣ 'ਚ ਅਕਾਲੀ ਦਲ ਅੱਗੇ ਨਹੀਂ ਜਾਂਦਾ, ਕਬਜ਼ਾ ਰੱਖਦਾ। ਅਤੇ ਇਹ ਵੀ ਆਪਣੇ ਆਪ ਵਿੱਚ ਅਸੀਂ ਡਿਸਕਸ ਕਰ ਸਕਦੇ ਹਾਂ ਵੀ ਕਿੱਥੋਂ ਤੱਕ ਠੀਕ ਹੈ, ਕਿਵੇਂ ਗੱਲਬਾਤ ਹੈ, ਇਹਦੇ ਬਾਰੇ ਵੀ ਗੱਲ ਕੀਤੀ ਜਾਵੇ। ਖਾ ਹੁਣ ਆ ਗਿਆ ਸਾਰਾ ਮੌਜੂਦਾ ਗੱਲ, ਇਹ ਥੋੜ੍ਹਾ ਜਿਹਾ ਪਿਛਲੀਆਂ ਗੱਲਾਂ ਦੇ ਬਾਰੇ ਤੁਸੀਂ ਪਰਸਪੈਕਟਿਵ ਦੇ ਵਿੱਚ ਪਾਉਂਦੇ ਹੋਏ ਅੱਜ ਦੀ ਜਿਹੜੀ ਅਕਾਲੀ ਦਲ ਸੀ ਉਹਦੇ ਬਾਰੇ ਸਾਡੀ ਸਮਝ ਇਹ ਹੈ, ਕੁਛ ਸੱਜਣਾਂ ਦੀ ਜਿਹੜੇ ਅਸੀਂ ਥੋੜ੍ਹਾ ਜਿਹਾ ਫਰੇਮਵਰਕ ਜਿਹਾ ਇੱਥੇ ਬਣਾਇਆ, ਉਹਦੇ 'ਚ ਸਾਡੀ ਸਮਝ ਇਹ ਆ ਵੀ ਇਹਨਾਂ ਨੇ ਇੰਦਰਾ ਗਾਂਧੀ ਵਾਲੀ ਜਿਹੜੀ politics ਸੀ ਹਿੰਦੂਤਵਾ ਵਾਲੀ, ਉਸ politics ਨਾਲ ਕਾਂ ਐਂਟੀ ਕਾਂਗਰਸਿਜ਼ਮ ਅਕਾਲੀ ਦਲ ਨੇ ਰੱਖਿਆ, ਕਾਂਗਰਸ ਦੇ ਨੂੰ ਦੇ ਵਿਰੁੱਧ ਇਹਨਾਂ ਨੇ ਪ੍ਰਚਾਰ ਕਰਕੇ ਜਾਂ ਉਹਦੇ ਵਿਰੋਧ 'ਚ ਖੜ੍ਹੇ ਹੋ ਕੇ ਇਲੈਕਸ਼ਨਾਂ ਜਿੱਤੀਆਂ, ਰਾਜ ਵੀ ਕੀਤਾ ਇੱਥੇ ਪੰਦਰਾਂ ਸਾਲ, ਪੰਦਰਾਂ ਵੀਹ ਸਾਲ ਸਾਰੇ। ਪਰ ਐਕਚੁਅਲੀ ਉਹਨਾਂ ਨੇ ਉਹ ਹਿੰਦੂਤਵਾ politics ਨੂੰ ਹੀ ਜੁਆਇਨ ਕੀਤਾ, ਉਹਦੇ ਅੱਗੇ ਹੀ ਸਰੈਂਡਰ ਕੀਤਾ, ਆਤਮ ਸਮਰਪਣ ਕੀਤਾ, ਜਿਹੜਾ ਛਿਆਨਵੇਂ ਦਾ ਹੋਇਆ, ਜਿਹੜੀ ਬਿਨਾਂ ਸ਼ਰਤ ਜਿਹੜਾ ਸਮਝੌਤਾ ਹੈ, ਇਹ ਉਸੇ politics ਅੱਗੇ ਸਰੈਂਡਰ ਹੈ। ਉਸ politics ਕਰਕੇ ਹੀ ਜਿਹੜੀ ਅੱਜ ਦੀ ਹਾਲਤ ਹੈ, ਉਸ politics 'ਚੋਂ ਨਿਕਲਿਆ ਹੋਇਆ ਅੱਜ ਦਾ ਜਿਹੜਾ ਸਾਰਾ ਵੀ ਹੌਲੀ ਹੌਲੀ ਜਿਸ ਜਿਸ ਤਰੀਕੇ ਨਾਲ ਹੁਣ ਜਿਹੜਾ ਸਿੰਘ ਸਾਹਿਬਾਂ ਵੱਲੋਂ ਉਹਨਾਂ ਨੇ ਡੇਰਾ ਸੱਚਾ ਸੌਦੇ ਵਾਲੇ ਮੁਖੀ ਨੂੰ ਮਾਫ ਕਰਾਇਆ ਅਤੇ ਫਿਰ ਉਸ ਜਸਟੀਫਾਈ ਕਰਨ ਲਈ ਐਸ ਜੀ ਪੀ ਸੀ ਨੇ ਇਸ਼ਤਿਹਾਰ ਦਿੱਤੇ ਕਰੋੜ ਦੇ ਨੇੜੇ। ਫਿਰ ਉਸ ਤੋਂ ਬਾਅਦ ਜਿਹੜਾ ਜਿਹੜਾ ਬੇਅਦਬੀ ਦਾ ਕਾਂਡ ਹੋਇਆ ਬਰਗਾੜੀ ਵਾਲਾ, ਉਹ ਵੀ ਸਾਰਾ ਉਸੇ 'ਚੋਂ ਹੀ ਫਲੋ ਹੋਇਆ, ਉਸ politics 'ਚੋਂ ਨਿਕਲਿਆ। ਜਿਹੜੀ ਇਹ ਹਿੰਦੂਤਵਾ ਦੀ politics ਨੂੰ ਇਹਨਾਂ ਨੇ ਅਕਾਲੀ ਦਲ ਨੇ ਮਤਲਬ ਕਿ ਵੀ ਆਪਣੇ ਆਪ 'ਚ ਅੰਬਰੇਸ ਕਰ ਲਿਆ, ਉਸੇ ਨਾਲ ਜੁੜ ਗਏ। ਉਸੇ ਦਾ ਇੱਕ ਅਤੇ ਕਈ ਲੋਕ ਵਿਦਵਾਨਾਂ ਦਾ ਇਹ ਵੀ ਖਿਆਲ ਹੈ ਵੀ ਜੁੜੇ ਨਹੀਂ, ਇਹ ਉੱਥੇ punjab ਦੇ ਵਿੱਚ ਬੀਜੇਪੀ ਦੀ ਐਕਸਟੈਂਸ਼ਨ ਬਣ ਗਏ, ਬੀਜੇਪੀ ਆਰਐਸਐਸ ਦੀ। ਜਦੋਂ ਅਸੀਂ ਬੀਜੇਪੀ ਦੀ ਗੱਲ ਕਰਦੇ ਹਾਂ ਤਾਂ ਸਾਨੂੰ ਬੀਜੇਪੀ ਆਰਐਸਐਸ ਦੋਨੋਂ ਜੋੜ ਕੇ ਹੀ ਗੱਲ ਕਰਨੀ ਚਾਹੀਦੀ ਹੈ। ਇਹ ਇਹਦੀ punjab ਵਿੱਚ ਐਕਸਟੈਂਸ਼ਨ ਬਣ ਗਏ ਇੱਕ ਤਰੀਕੇ ਦੇ ਮੋਟੇ ਲੈਵਲ 'ਤੇ ਪੋਲੀਟੀਕਲ ਐਕਸਟੈਂਸ਼ਨ ਉਹਦੀ ਬਣ ਗਈ। ਅਤੇ ਇਸੇ ਕਰਕੇ ਬਾਕੀ ਕਹਿਣ ਦੀ ਲੋੜ ਨਹੀਂ, ਤੁਹਾਨੂੰ ਪਤਾ ਹੀ ਹੈ ਤਿੰਨ ਸੌ ਸੱਤਰ ਤੋਂ ਲੈ ਕੇ ਕਿਹੜਾ ਮੁੱਦਾ ਅਕਾਲੀ ਦਲ ਦਾ ਜਿਹਦੇ 'ਤੇ ਇਹਨਾਂ ਨੇ ਸੈਂਟਰ ਦਾ ਜਾਂ ਬੀਜੇਪੀ ਦਾ, ਜਿਹਦੇ ਤੇ ਇਹਨਾਂ ਨੇ ਮੋਹਰ ਨਹੀਂ ਲਾਈ। ਹਰ ਸੈਂਟਰਲਾਈਜੇਸ਼ਨ ਦੇ ਪ੍ਰੋਸੈਸ ਉੱਤੇ ਵੀ ਅਕਾਲੀ ਦਲ ਨੇ ਮੋਹਰ ਲਾਈ। ਰੀਜਨਲ ਪਾਰਟੀ ਲੈਵਲ ਤੇ ਹੁਣ ਉਹਦੀ ਰਿਵਾਈਵਲ ਫਿਰ ਇਹ ਕਿੱਥੋਂ ਕੁ ਤੱਕ ਰਿਵਾਈਵ ਹੋ ਸਕਦੀ ਜਾਂ ਨਹੀਂ ਹੋ ਸਕਦੀ, politics ਛੱਡਣ ਤੇ politics ਬਦਲਣ ਦੀ ਇਹਦੇ 'ਚ ਕਪੈਸਿਟੀ ਹੈ ਜਾਂ ਨਹੀਂ, ਜਾਂ ਬਦਲ ਕੇ politics ਨਹੀਂ ਬਦਲ ਸਕਦੀ ਤਾਂ ਆਹ ਜਿਹੜੀ ਐਕਸਰਸਾਈਜ਼ ਚੱਲ ਰਹੀ ਹੈ ਜਥੇਦਾਰਾਂ ਵੱਲੋਂ ਤਨਖਾਹੀਆ ਦੇ ਕੇ ਤੇ ਉਦੋਂ ਪਿੱਛੋਂ ਤਨਖਾਹ ਲਾਉਣ ਦੀ, ਇਹ ਜਿਹੜਾ ਸਾਰਾ ਪ੍ਰੋਸੈਸ ਹੈ ਕਿੰਨਾ ਕੁ ਉਹਨਾਂ ਨੂੰ ਉਹਨਾਂ ਦੀ ਰਿਵਾਈਵਲ ਵਿੱਚ ਹੈਲਪਫੁਲ ਹੋਵੇਗਾ, ਇਹ ਵੀ ਸਾਰਾ ਮਸਲਾ ਹੈ ਜਿਹੜਾ ਸੋਚਣ ਵਾਲਾ। ਅਤੇ ਬਾਕੀ ਇਹ ਗੱਲ ਦੇਖਣ ਵਾਲੀ ਆ ਵੀ ਅਕਾਲੀ ਦਲ ਇਹ ਦਬੰਧ ਵਿੱਚ ਕਿਵੇਂ ਫਸਿਆ ਹੋਇਆ। ਇਹ ਸਾਰੇ ਦੇ ਵਿੱਚ ਸੈਕੂਲਰ politics, ਪੰਥਕ politics ਨੂੰ ਆਪਸ ਵਿੱਚ ਦੀ ਕੋਈ ਡਿਕੋਟਮੀ ਤਾਂ ਨਹੀਂ ਹੈ, ਜਿਵੇਂ ਅਨਿਲ ਜੋਸ਼ੀ ਤੇ ਐਨ ਕੇ ਸ਼ਰਮਾ ਨੇ ਖੜ੍ਹੀ ਕਰਨ ਦੀ ਕੋਸ਼ਿਸ਼ ਕੀਤੀ, ਕੋਈ ਇਹੋ ਜਿਹੀ ਡਿਕੋਟਮੀ ਬਣਦੀ ਹੈ। ਕੀ ਸਿੱਖ ਪੰਥ ਹੈ ਜਾਂ ਕੌਮ ਹੈ, ਜਿਸ ਤਰੀਕੇ ਦਾ ਬਹੁਤ ਵੱਡਾ ਖਿਲਾਰਾ ਹੈ, ਸਾਰੇ ਹੀ ਅਸੀਂ ਦੇਸ਼ਾਂ ਦੇ ਵਿੱਚ ਸਿੱਖ, ਇਹ ਸਾਰੀਆਂ ਗੱਲਾਂ ਨੂੰ ਅਸੀਂ ਡਿਸਕਸ ਕਰਕੇ ਇੱਕ ਐਸ ਜੀ ਪੀ ਸੀ ਦਾ ਲਾਸਟ 'ਤੇ ਨੁਕਤਾ ਉਹਦੇ 'ਚ ਲਿਖਿਆ, ਉਹਦੇ 'ਤੇ ਜ਼ਰੂਰ ਗੱਲ ਕਰਨੀ ਵੀ ਐਸ ਜੀ ਪੀ ਸੀ ਦਾ ਉੱਨੀ ਸੌ ਪੱਚੀ ਦਾ ਐਕਟ ਹੈ, ਉਹ ਐਕਟ ਦੇ ਵਿੱਚ ਕੋਈ ਮੂਲ ਬੇਸਿਕ ਤਬਦੀਲੀ ਜਾਂ ਅਮੈਂਡਮੈਂਟ ਨਹੀਂ ਹੋਈ। ਉਹ ਕਿਸੇ ਵੇਲੇ ਲੋੜ ਪੈਣ 'ਤੇ ਉਸ ਉਹਦਾ ਉਸ ਵੇਲੇ ਦਾ ਸਿਸਟਮ ਦੇ ਵਿੱਚ ਇਹ ਐਕਟ ਬਣ ਗਿਆ ਸੀ, ਜਿਹਦੇ ਵਿੱਚ ਬ੍ਰਿਟਿਸ਼ ਬ੍ਰਿਟਿਸ਼ ਸਰਕਾਰ ਨੇ ਉਸੇ ਮੌਕੇ 'ਤੇ ਵੀ ਆਪਦੇ ਕੋਲੇ ਕਈ ਕੰਟਰੋਲ ਰੱਖੇ ਆ। ਉਹ ਸਾਨੂੰ ਤੁਹਾਨੂੰ ਪਤਾ ਹੀ ਹੈ ਵੀ ਜੁਡੀਸ਼ੀਅਲ ਕਮਿਸ਼ਨ ਦੇ ਅਤੇ ਇਲੈਕਸ਼ਨ ਦੇ ਕਈ ਕਿਸਮ ਦੀ ਅਪੁਆਇੰਟਮੈਂਟਾਂ ਦੀ ਆਪਦੇ ਕੋਲੇ ਰੱਖੀਆਂ, ਅਤੇ ਨਾਲ ਨਾਲ ਇਹਨਾਂ ਨੇ ਸੰਤਾਲੀ ਤੋਂ ਬਾਅਦ ਵੀ ਕੋਈ ਤਬਦੀਲੀ ਨਹੀਂ ਕੀਤੀ, ਕਿਸੇ ਕਿਸਮ ਦੀ ਅਮੈਂਡਮੈਂਟ ਨਹੀਂ ਕੀਤੀ। ਉਹਦੇ ਹੁਣ ਵੀ ਇਲੈਕਸ਼ਨ ਕਰਾਉਣ 'ਚ ਅਕਾਲੀ ਦਲ ਅੱਗੇ ਨਹੀਂ ਜਾਂਦਾ, ਕਬਜ਼ਾ ਰੱਖਦਾ ਅਤੇ ਇਲੈਕਸ਼ਨ ਕਦੇ ਪੰਦਰਾਂ ਸਾਲ ਬਾਅਦ, ਕਦੇ ਵੀਹ ਸਾਲ ਬਾਅਦ। ਅਤੇ ਇਹ ਡਿਫੰਕਟ organization ਕਿਵੇਂ ਸਾਡੇ ਸੁਪਰੀਮ ਜਿਹੜੇ ਸਿੱਖੀ ਦੇ ਅਦਾਰੇ ਆ ਉਹਨਾਂ ਉੱਤੇ ਇਹ ਕਬਜ਼ਾ ਕਰੀ ਬੈਠੇ ਆ, ਅਤੇ ਕਿਸ ਤਰੀਕੇ ਨਾਲ ਅਕਾਲ ਤਖਤ ਦੀ ਅਪੁਆਇੰਟਮੈਂਟ ਅਤੇ ਉਹਦਾ ਸਾਰਾ ਕਾਰੋਬਾਰ ਅਤੇ ਉਹਦਾ ਸਾਰਾ ਸੈਕਟਰੀਟੇਰੀਏਟ, ਜਿਹਦੇ ਲਈ ਹੁਣੇ ਇਹਨਾਂ ਨੇ ਕਿਹਾ ਵੀ ਇੱਕ ਕਮੇਟੀ ਬਣੂ, ਕੋਆਰਡੀਨੇਸ਼ਨ ਜਾਂ ਮੋਨੀਟਰਿੰਗ ਕਮੇਟੀ ਬਣੂ, ਜਿਹੜੀ ਅਕਾਲ ਤਖਤ ਕੋਲ ਜਿੰਨੀਆਂ ਕੰਪਲੇਂਟਸ ਜਾਣਗੀਆਂ ਉਹਨਾਂ ਦੀ ਮੋਨੀਟਰਿੰਗ ਕਰਿਆ ਕਰੂ, ਤਾਂ ਫਰਦਰ ਉਹਦੇ 'ਤੇ ਕੰਟਰੋਲ ਕਰਨ ਦੀ ਕੋਸ਼ਿਸ਼ ਹੈ ਅਕਾਲ ਤਖਤ ਦੇ ਜਥੇਦਾਰਾਂ 'ਤੇ। ਇਹ ਸਾਰਾ ਪ੍ਰੋਸੈਸ ਦੇ ਵਿੱਚ। ਅਤੇ ਦੂਜੀ ਮੈਂ ਹੋਰ ਬੇਨਤੀ ਕਰਨਾ ਚਾਹੁੰਦਾ ਵੀ ਇੱਥੇ ਤਕਰੀਬਨ ਸਾਰਾ press ਆਇਆ ਵਾ, ਜਿਨ੍ਹਾਂ ਨੇ ਤੁਹਾਨੂੰ ਸਾਰੇ ਸੱਜਣਾਂ ਨੂੰ ਇੱਥੇ ਬਾਅਦ 'ਚ ਤੁਹਾਡੀ ਬਾਈਟ ਵੀ ਲੈਣੀ ਆ, ਸਾਰਿਆਂ ਨੂੰ interview ਵੀ ਕਰਨਾ, ਇਹ ਵੀ ਕੋਸ਼ਿਸ਼ ਹੈ ਇਹਨਾਂ ਦੀ। ਅਸੀਂ ਇਹਨਾਂ ਨੂੰ ਬੇਨਤੀ ਕੀਤੀ ਹੈ ਵੀ ਜਿੰਨਾ ਚਿਰ ਚੱਲ ਰਿਹਾ ਸਾਡਾ ਸੈਸ਼ਨ ਹੈ ਉਹਨਾਂ ਚਿਰ ਨਹੀਂ ਅਸੀਂ ਕਿਸੇ ਨੂੰ ਕਿਸੇ ਦੀ interview ਕਰਿਓ, ਰਿਕਾਰਡ ਕਰ ਲਿਓ।
ਤੇ ਆਹ ਜਿਹੜੀ ਸਾਰੀ ਆਹ ਜਿਹੜਾ ਸਿਸ- ਆਪਾਂ ਗੱਲ ਕਹਾਂਗੇ ਜਿਹੜੇ ਸੱਜਣ, ਇਹ ਸਾਰੀ ਰਿਕਾਰਡ ਹੋ ਰਹੀ ਹੈ ਤੇ ਰਿਕਾਰਡਿੰਗ 'ਚ ਅਸੀਂ ਸਾਰਾ ਉਹ ਚੈਨਲਾਂ ਤੇ ਪਾਵਾਂਗੇ ਵੀ, ਖੁਦ ਵੀ ਜਿਹੜਾ ਸਿੰਘ ਸਭਾ channel ਉਹ 'ਤੇ ਪਾਇਆ ਜਾਊ। ਤੇ ਮੈਂ ਸੋਚਦਾ ਵੀ ਇਸੇ ਨੁਕਤਾ ਨਿਗਾਹ ਦੇ ਮੁਤਾਬਕ ਹੀ ਇਸ ਫਰੇਮਵਰਕ ਦੇ ਵਿੱਚ ਜਿਹੜਾ ਹੈ, ਫਰੇਮਵਰਕ ਬਹੁਤ ਵੱਡਾ ਹੈ, ਤੇ ਜੇ ਅਸੀਂ ਇਹਦੇ ਪੁਆਇੰਟਾਂ ਨੂੰ ਟੱਚ ਕਰਦੇ ਰਹੀਏ ਤਾਂ ਠੀਕ ਰਹੇਗਾ ਤੇ ਗੱਲਬਾਤ ਬੜੀ ਸਾਰਥਕ ਹੋ ਸਕਦੀ ਹੈ। ਧੰਨਵਾਦ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।